ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਦੁਇ ਭਰਮ ਭੁਲਾਣੀਆ ਦੂਜੈ ਲਗਾ ਹੇਤ। ਭਾਦੋਂ ਦੇ ਮਹੀਨੇ ਦਾ ਉਪਦੇਸ਼ ਹੈ ਕਿ ਕੁਝ ਜੀਵ ਇਸਤਰੀਆਂ ਭਰਮ ਵਿੱਚ ਭੁੱਲ ਕੇ ਵਾਹਿਗੁਰੂ ਨੂੰ ਛੱਡ ਕੇ ਸੰਸਾਰ ਨਾਲ ਪ੍ਰੇਮ ਪਾ ਲੈਂਦੀਆਂ ਹਨ। ਲੱਖ ਸੀਗਾਰ ਬਣਾਇਆ ਕਾਰਜ ਨਾਹੀ ਕੇਤ। ਸਿਮਰਨ ਤੋਂ ਬਿਨਾਂ ਕੀਤੇ ਲੱਖਾਂ ਹਾਰ ਸ਼ਿੰਗਾਰ ਕਿਸੇ ਵੀ ਕੰਮ ਨਹੀਂ ਆਉਣੇ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਨ ਪ੍ਰੇਤ। ਜਿਸ ਦਿਨ ਸਰੀਰ ਦਾ ਨਾਸ਼ ਹੋ ਜਾਂਦਾ ਹੈ, ਉਸੇ ਵੇਲੇ ਸਰੀਰ ਨੂੰ ਸਨੇਹੀ ਮਿੱਤਰ, ਘਰ ਵਾਲੇ ਪ੍ਰੇਤ ਕਹਿਣ ਲੱਗ ਪੈਂਦੇ ਹਨ। ਪਕੜ ਚਲਾਇਨ ਦੂਤ ਜਮ ਕਿਸੈ ਨ ਦੇਨੀ ਭੇਤ। ਜਦ ਜਮਦੂਤ ਜੀਵ ਆਤਮਾ ਨੂੰ ਫੜ ਕੇ ਲਿਜਾਂਦੇ ਹਨ ਤਾਂ ਕਿਸੇ ਨੂੰ ਵੀ ਭੇਦ ਨਹੀਂ ਦਿੰਦੇ ਕਿ ਇਸ ਨੂੰ ਕਿੱਥੇ ਲੈ ਚੱਲੇ ਹਾਂ ਅਤੇ ਅੱਗੋਂ ਇਸ ਦਾ ਸਫ਼ਰ ਕੀ ਹੈ। ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਦੇ ਹਿੱਤ ਵਿੱਚ ਮਨੁੱਖ ਨੇ ਸਾਰੀ ਉਮਰ ਕੰਮ ਕੀਤਾ, ਉਹਨਾਂ ਲਈ ਰੱਬ ਦਾ ਵੀ ਚੇਤਾ ਭੁਲਾ ਦਿੱਤਾ। ਉਹਨਾਂ ਸਨੇਹੀਆਂ ਨੇ ਇੱਕ ਪਲ ਵਿੱਚ ਹੀ ਜੀਵ ਦਾ ਸਾਥ ਛੱਡ ਦਿੱਤਾ। ਹੱਥ ਮਰੋੜੇ ਤਨ ਕਪੇ ਸਿਆਹੋ ਹੋਆ ਸੇਤ। ਜਦ ਰੂਹ ਸਰੀਰ ਨੂੰ ਤਿਆਗਦੀ ਹੈ ਤੇ ਹੱਥਾਂ ਦੇ ਘੁੰਡ ਮੁੜ ਜਾਂਦੇ ਹਨ, ਸਰੀਰ ਕੰਬਦਾ ਹੈ, ਰੰਗ ਵੀ ਕਾਲੇ ਤੋਂ ਸਫੈਦ ਹੋ ਜਾਂਦਾ ਹੈ। ਜੇਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਇਹ ਸਰੀਰ ਕਰਮਾਂ ਰੂਪੀ ਬੀਜ ਦੀ ਖੇਤੀ ਹੈ। ਇਸ ਵਿੱਚ ਅਸੀਂ ਜਿਹੋ ਜਿਹੇ ਕਰਮ ਬੀਜਦੇ ਹਾਂ, ਅੰਤ ਸਮੇਂ ਉਹੋ ਜਿਹਾ ਹੀ ਫਲ ਪ੍ਰਾਪਤ ਹੁੰਦਾ ਹੈ। ਨਾਨਕ ਪ੍ਰਭ ਸ਼ਰਣਾਗਤੀ ਚਰਨ ਬੋਹਿਥ ਪ੍ਰਭ ਦੇਤ। ਪੰਜਵੇਂ ਨਾਨਕ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਨ ਕਰਦੇ ਹਨ ਕਿ ਜੋ ਮਨੁੱਖ ਪਰਮਾਤਮਾ ਦੀ ਸ਼ਰਨ ਵਿੱਚ ਪੈ ਜਾਂਦਾ ਹੈ, ਪਰਮਾਤਮਾ ਉਸ ਨੂੰ ਆਪਣੇ ਚਰਨਾਂ ਰੂਪੀ ਜਹਾਜ਼ ਦੀ ਬਖਸ਼ਿਸ਼ ਕਰ ਦਿੰਦੇ ਹਨ, ਜਿਸ ਨਾਲ ਜੀਵ ਆਤਮਾ ਭਵ ਸਾਗਰ ਨੂੰ ਪਾਰ ਕਰ ਜਾਂਦੀ ਹੈ। ਸੇ ਭਾਦੋਇ ਨਰਕ ਨ ਪਾਈਅਹਿ ਗੁਰ ਰਖਣ ਵਾਲਾ ਹੇਤ। ਉਹ ਜੀਵ ਆਤਮਾ ਨਰਕ ਵਿੱਚ ਨਹੀਂ ਪੈਂਦੀ ਜਿਸ ਦੀ ਸਮਰੱਥ ਗੁਰੂ ਪਿਆਰ ਨਾਲ ਰੱਖਿਆ ਕਰਦਾ ਹੈ। ਇਹ ਭਾਦੋਂ ਮਹੀਨੇ ਦਾ ਉਪਦੇਸ਼ ਹੈ। ਭਾਦੋਂ ਦਾ ਮਹੀਨਾ ਸਭ ਸੰਗਤਾਂ ਲਈ ਸੁੱਖ, ਸ਼ਾਂਤੀ, ਖੁਸ਼ੀਆਂ ਅਤੇ ਦੇਹ ਅਰੋਗਤਾ ਲੈ ਕੇ ਆਵੇ। ਵਾਹਿਗੁਰੂ ਸਭ ਸੰਗਤਾਂ ਨੂੰ ਦੇਸ਼ ਵਿਦੇਸ਼ ਵਿੱਚ ਤਰੱਕੀਆਂ ਬਖਸ਼ੇ, ਨਾਮਦਾਨ ਬਖਸ਼ੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।